ਸ਼ਹੀਦ Bhagat Singh, Rajguru ਅਤੇ Sukhdev ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ Ludhiana ਦੇ ਧਾਂਦਰਾ ਰੋਡ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸ਼ਹੀਦ Bhagat Singh ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਅਸੀਂ ਡੈਂਟਲ ਮੋਬਾਈਲ ਵੈਨ ਦੀ ਸ਼ੁਰੂਆਤ ਕੀਤੀ ਹੈ, ਜੋ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਾ ਕੇ ਲੋਕਾਂ ਦੇ ਦੰਦਾਂ ਦਾ ਇਲਾਜ ਫ੍ਰੀ ਵਿੱਚ ਕਰੇਗੀ। ਇਸ ਮੌਕੇ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ।
ਯਾਰ, ਕੀ ਕਰੀ
ਭਾਈ ਸਾਹਿਬ, ਕੀ ਕਰੀ ਜਾਂਦੇ ਪਏ ਹੋ? ਖੜ੍ਹ ਜਾਓ 2 ਮਿੰਟ।
ਹਾਂਜੀ ਸਰ।
ਬਾਬਾ ਜੀ, ਅੱਜ ਜਿਹੜਾ ਫ੍ਰੀ, ਜਿੱਦਾਂ ਕਿ ਪੰਜਾਬ ਸਰਕਾਰ ਦਾ ਮਿਸ਼ਨ ਹੈਗਾ ਕਿ ਸਿਹਤ ਸੁਵਿਧਾਵਾਂ ਫ੍ਰੀ ਦੇਣੀਆਂ, ਉਹਨੂੰ ਲੈ ਕੇ ਅੱਜ ਜਿਸ ਤਰ੍ਹਾਂ ਕਿ ਅੱਜ ਪ੍ਰਾਈਵੇਟ ਸੰਸਥਾਵਾਂ ਵੱਲੋਂ ਵੀ ਸ਼ੁਰੂ ਕਰ ਦਿੱਤਾ ਗਿਆ ਡਾਕਟਰਾਂ ਵੱਲੋਂ, ਉਹਦੇ
ਬਹੁਤ ਬਹੁਤ ਖੁਸ਼ੀ ਦੀ ਗੱਲ ਆ ਕਿ ਜਦੋਂ ਸਰਕਾਰ ਤੇ ਸਮਾਜ ਇਕੱਠਾ ਹੋ ਕੇ ਕੋਈ ਕੰਮ ਕਰਦਾ, ਉਹਦੇ ਵਿੱਚ ਜ਼ਰੂਰ ਸਫਲਤਾ ਮਿਲਦੀ ਹੈ, ਕਿਉਂਕਿ ਲੰਬੇ ਸਮੇਂ ਤੋਂ, ਜਦੋਂ ਤੋਂ ਹੈ ਆਦਿ ਤੋਂ ਲੈ ਕੇ ਜਿਹੜੀ ਸਾਡੇ ਸਮਾਜ ਵਿੱਚ ਜਿਹੜੀ ਸੇਵਾ ਭਾਵਨਾ ਦੀਆਂ ਜਿਨ੍ਹਾਂ ਦੇ ਅੰਦਰ ਕਦਰਾਂ ਕੀਮਤਾਂ, ਉਹ ਭਾਈ ਕਨ੍ਹਈਆ ਵਰਗੇ ਜੰਗਾਂ ਦੇ ਵਿੱਚ ਵੀ ਉਹ ਸੇਵਾ ਕਰਦੇ ਰਹੇ, ਉਹ ਆਪਣਾ ਧਰਮ ਸਮਝ ਕੇ। ਸੋ ਇਹ ਜਿਹੜੀ ਸਮਾਜ ਸੇਵਾ, ਇਹਦੇ ਵਿੱਚ ਜਿੱਥੇ ਸਰਕਾਰਾਂ ਦੀ ਡਿਊਟੀ ਬਣਦੀ ਆ, ਜੋ ਵੀ ਫ੍ਰੀ ਇਲਾਜ, ਜੋ ਵੀ ਸਾਡੇ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ, ਪਰ ਉਹਦੇ ਨਾਲ ਨਾਲ ਜਿਹੜੇ ਚਾਹੁੰਦੇ ਆ ਕਿ ਸਾਡੇ ਸਮਾਜ ਦੇ ਵਿੱਚ ਲੋਕਾਂ ਨੂੰ ਇਹ ਸਹੂਲਤਾਂ ਮਿਲਣ, ਉਹਦੇ ਵਿੱਚ ਹੋਰ ਅਸੀਂ ਸਰਕਾਰ ਦੇ ਨਾਲ ਲੱਗ ਕੇ ਆਪਣਾ ਸਮਾਜ ਦੇ ਸੁਧਾਰ ਵਿੱਚ ਹਿੱਸਾ ਪਾ ਸਕੀਏ। ਸੋ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਮਹਾਂਪੁਰਸ਼ ਆ ਇਹ, ਵੱਖਰੇ ਵੱਖਰੇ ਸਕੂਲ ਕਾਲਜ ਖੋਲ੍ਹ ਕੇ ਐਜੂਕੇਸ਼ਨ ਦੇ ਵਿੱਚ ਹਿੱਸਾ ਪਾ ਰਹੇ ਆ। ਕੋਈ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜਾ ਹੈਗਾ ਵੱਡੇ ਯੋਗਦਾਨ ਜਿਹੜੇ ਹੈਗੇ ਆ, ਕੋਈ ਖੇਡਾਂ ਵਿੱਚ ਪਾ ਰਿਹਾ, ਕੋਈ ਹੋਰ ਤੀਰਥ ਸਥਾਨਾਂ ਨੂੰ ਸੁਧਾਰ ਰਿਹਾ। ਸਾਰੇ ਜਿਹੜੀ ਸੇਵਾ ਦੀ ਭਾਵਨਾ ਪੰਜਾਬ ਦੀ ਧਰਤੀ ਦੇ ਉੱਤੇ, ਇਹ ਸਾਡੇ ਸਤਿਗੁਰਾਂ ਦੀ ਦੇਣ ਆ ਤੇ ਹਰ ਕੋਈ ਚਾਹੁੰਦਾ ਕਿ ਜੇ ਮੇਰੇ ਕੋਲ ਵਾਹਿਗੁਰੂ ਨੇ ਮੈਨੂੰ ਕੁਝ ਦਿੱਤਾ ਤੇ ਮੈਂ ਉਹ ਸਮਾਜ ਵਾਸਤੇ ਕਰਾਂ। 100% ਦਾ ਨਹੀਂ, ਪਰ ਜਿਹੜੀ ਭਾਵਨਾ ਹੈ ਸਾਡੇ ਗੁਰੂਆਂ ਦੀ ਗੁਰਬਾਣੀ ਅਨੁਸਾਰ, ਸੋ ਸਾਰਿਆਂ ਦਾ ਜਿਹੜਾ ਹੈ ਮਨ ਵਿੱਚ ਆ। ਸੋ ਸਿੱਧੂ ਹਸਪੀਟਲ ਅੱਜ ਜਿਹਦੇ ਵਿੱਚ ਇੱਕ ਉਹਨਾਂ ਨੇ ਹੁਣੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਰੋਬੋਟ ਹੈ ਜਿਹਦੇ ਨਾਲ, ਕਿਉਂਕਿ ਜਦੋਂ ਅਸੀਂ ਅੱਗੇ ਦੰਦਾਂ ਨੂੰ ਕੋਈ ਚੈੱਕ ਕਰਾਉਂਦਾ ਸੀ ਤੇ ਉਹਦੇ ਵਾਸਤੇ ਉਹਨੂੰ ਕਹਿੰਦੇ ਸੀ ਮੂੰਹ ਦੇ ਵਿੱਚ ਉਹ ਪਾਉਣਾ ਪੈਂਦਾ ਸੀ, ਕਈ ਕੁਛ ਕਰਕੇ ਉਹਦੀ ਰਿਪੋਰਟ ਆਉਂਦੀ ਸੀ, ਕਿ ਇਹਦੇ ਨਾਲ ਕੁਛ ਵੀ ਜਿਹੜਾ ਹੈ ਨਹੀਂ ਕਰਨਾ ਪੈਂਦਾ, ਸਾਰਾ ਆਟੋਮੈਟਿਕ ਇਹ ਰੋਬੋਟ ਆ। ਤੇ ਦੂਸਰੀ ਨਾਲ ਇਹਦੇ ਵੈਨ ਆ, ਇਹ ਜਿੱਥੇ ਵੀ ਪਿੰਡਾਂ ਦੇ ਵਿੱਚ ਜਾ ਕੇ, ਗਲੀ ਮੁਹੱਲਿਆਂ ਦੇ ਵਿੱਚ ਜਾ ਕੇ ਉੱਥੇ ਇਹ ਸੁਵਿਧਾ ਉਹਨਾਂ ਨੂੰ ਮਿਲ ਜਾਣੀ ਘਰ ਵਿੱਚ ਜਾ ਕੇ। ਇਹ ਇੱਕ ਬਹੁਤ ਵੱਡੀ ਅਸੀਂ ਕਹਿੰਦੇ ਸੇਵਾ, ਤੇ ਅਸੀਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਦਾ ਇਹ ਉਪਰਾਲਾ ਤੇ ਜਿਨ੍ਹਾਂ ਨੇ ਆਰਥਿਕ ਤੌਰ ਤੇ ਹਰ ਤਰ੍ਹਾਂ ਦੇ ਨਾਲ ਇਸ ਸੇਵਾ ਦੇ ਕਾਰਜ ਵਿੱਚ ਸਹਿਯੋਗ ਦਿੱਤਾ ਤੇ ਅਸੀਂ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕਿ ਇਹ ਵੈਨ ਪਿੰਡ ਪਿੰਡ ਜਾ ਕੇ ਇਹ ਆਪਣੇ ਪੀੜਤ ਲੋਕਾਂ ਦਾ
ਪੰਜਾਬ ਦੀ ਪਹਿਲੀ ਮੋਬਾਈਲ ਡੈਂਟਲ ਵੈਨ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਚੀਫ ਗੈਸਟ ਸੰਤ ਸੀਚੇਵਾਲ ਜੀ, ਕੁਲਵੰਤ ਸਿੰਘ ਸਿੱਧੂ ਐਮਐਲਏ ਤੇ ਸਾਡੇ ਅਸਿਸਟੈਂਟ ਕਮਿਸ਼ਨਰ ਜਸਦੇਵ ਸੇਖੋਂ ਵੀਰ ਜੀ ਆਏ ਨੇ। ਅਸੀਂ ਇੱਕ ਲਾਂਚ ਕਰ ਰਹੇ ਹਾਂ ਮੋਬਾਈਲ ਡੈਂਟਲ ਵੈਨ ਦੇ ਨਾਲ ਨਾਲ ਇੱਕ ਰੋਬੋਟ ਲਾਂਚ ਕਰ ਰਹੇ ਹਾਂ, ਜਿਹੜਾ ਪੰਜਾਬ ਦੇ ਵਿੱਚ ਪਹਿਲੀ ਵਾਰ ਇੱਥੇ ਲਿਆਂਦਾ ਗਿਆ ਹੈ, ਜਿਹਦੇ ਨਾਲ ਅਸੀਂ ਬਿਨਾਂ ਟੱਚ ਕੀਤੇ ਹੋਏ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਇੰਸਟਰੂਮੈਂਟ ਦੇ ਆਪਣਾ ਚੈੱਕਅਪ ਕਰ ਸਕਦੇ ਹਾਂ। ਚੈੱਕਅਪ ਕਰਵਾਉਣ ਤੋਂ ਬਾਅਦ ਸਾਡੀ ਰਿਪੋਰਟ ਹੈ ਜਿਹੜੀ, ਉਹ ਫੋਨ ਦੇ ਉੱਤੇ ਹੀ ਆ ਜਾਏਗੀ। ਤੇ ਜਿਹੜਾ ਮੋਬਾਈਲ ਡੈਂਟਲ ਵੈਨ ਹੈ, ਮੋਬਾਈਲ ਡੈਂਟਲ ਵੈਨ ਦੇ ਨਾਲ ਸਾਡਾ ਕੀ ਹੋਏਗਾ, ਅਸੀਂ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸੁਸਾਇਟੀ ਦੇ ਵਿੱਚ ਮੋਬਾਈਲ ਡੈਂਟਲ ਵੈਨ ਨੂੰ ਲੈ ਕੇ ਜਾ ਸਕਦੇ ਹਾਂ ਤੇ ਐਕਸਪਰਟ ਡਾਕਟਰਸ ਦੇ ਦੁਆਰਾ ਉਹਨਾਂ ਦਾ ਟਰੀਟਮੈਂਟ, 90% ਟਰੀਟਮੈਂਟ ਜਿਹੜੇ ਵੈਨ ਦੇ ਵਿੱਚ ਹੀ ਹੋ ਜਾਣਗੇ। ਸਾਨੂੰ ਕਿਤੇ ਵੀ ਕਈ ਵਾਰ ਹੁੰਦਾ, ਕਈ ਗਰੀਬ ਪੇਸ਼ੈਂਟਸ ਜਾਂ ਕਈ ਇਹੋ ਜਿਹੇ ਪੇਸ਼ੈਂਟਸ ਹੁੰਦੇ ਜਿਹੜੇ ਕਲੀਨਿਕ ਤੇ ਕਦੇ ਵਿਜ਼ਿਟ ਹੀ ਨਹੀਂ ਕਰ ਪਾਉਂਦੇ ਜਾਂ ਜਿਨ੍ਹਾਂ ਨੂੰ ਆਉਣ ਦੇ ਵਿੱਚ ਮੁਸ਼ਕਿਲ ਹੁੰਦੀ ਹੈ, ਉਹਨਾਂ ਲਈ ਅਸੀਂ ਇਹ ਵੈਨ ਬਣਾਈ ਗਈ ਹੈ। ਸਾਡੀ ਡਾਕਟਰਸ ਦੀ ਟੀਮ ਹੈ ਸਾਡੇ ਨਾਲ, ਡਾਕਟਰਸ ਦੀ ਟੀਮ ਦੇ ਨਾਲ ਨਾਲ ਸਾਡੇ ਨਾਲ ਵੋਲੰਟੀਅਰਸ ਬਹੁਤ ਜੁੜੇ ਹੋਏ, ਜਿਵੇਂ ਜੀਐਨਈ ਦੀ ਟੀਮ ਹੈ, ਤਾਂ ਉਹ ਸਾਰੇ ਸਾਡਾ ਮਿਲ ਜੁਲ ਕੇ ਕੰਮ ਕਰ ਰਹੇ ਨੇ, ਜਿਹਨੂੰ ਅਸੀਂ ਇੱਕ ਪਰਸਨਲ ਤੌਰ ਤੇ ਪਹਿਲਾਂ ਮੈਂ ਇਹ ਮੂਵਮੈਂਟ ਸਟਾਰਟ ਕੀਤੀ ਸੀਗੀ, ਬਟ ਹੁਣ ਇਹਦੇ ਨਾਲ ਇੱਕ ਕਾਫਿਲਾ ਬਣ ਗਿਆ ਹੈ। ਕਾਫਿਲਾ ਬਣਨ ਦੇ ਨਾਲ ਕੀ ਹੈ, ਸਾਡੀਆਂ ਬਾਹਾਂ ਮਜ਼ਬੂਤ ਕੀ ਮਤਲਬ 2 ਦੀ ਬਜਾਏ 4 ਦੀ ਬਜਾਏ 100 ਹੋ ਚੁੱਕੀਆਂ ਨੇ, ਜਿਹਦੇ ਨਾਲ ਸਾਡਾ ਹੌਸਲਾ ਹੋਰ ਵਧਿਆ ਹੈ।
ਸਰ, ਲੁਧਿਆਣੇ ਵਿੱਚ ਹੀ ਵੈਨ ਜਾਊਗੀ ਕਿ ਇਸ ਪੰਜਾਬ
ਸਰ, ਇਹ ਜਸਟ ਇੱਕ ਵੈਨ ਹੈ, ਮਤਲਬ ਜਿਵੇਂ ਆਪਣੀ ਸਾਦੀ ਗੱਡੀ ਹੁੰਦੀ ਹੈ, ਅਸੀਂ ਕਿਤੇ ਵੀ ਲੈ ਕੇ ਜਾ ਸਕਦੇ ਹਾਂ। ਅਗਰ ਸਾਨੂੰ ਲੁਧਿਆਣੇ ਤੋਂ ਬਾਹਰ ਵੀ ਅਪਰੋਚ, ਜਿਵੇਂ ਹੁਣ ਸਾਨੂੰ ਮਾਨਸਾ ਤੋਂ ਵੀ ਅਪਰੋਚ ਆ ਚੁੱਕੀ ਹੈ, ਫਿਰੋਜ਼ਪੁਰ ਜੀਰਾ ਤੋਂ ਵੀ ਆ ਚੁੱਕੀ ਹੈ, ਅਸੀਂ ਹਰ ਕਿਤੇ ਲੈ ਕੇ ਜਾਵਾਂਗੇ ਜਿੱਥੇ ਜਿੱਥੇ ਅਸੀਂ ਲੈ ਕੇ ਜਾ ਸਕਦੇ ਹਾਂ। ਜਿੱਥੇ ਵੀ ਸਾਨੂੰ ਲੋੜ ਲੱਗੇਗੀ, ਅਸੀਂ ਜਾਵਾਂਗੇ।
ਕਿਸੇ ਨੇ ਬੁਲਾਣਾ ਹੋਵੇ ਗੱਡੀ ਨੂੰ, ਕੀ ਪ੍ਰੋਸੀਜਰ ਕੀ ਹੈ, ਕੀ ਕਰਨਾ?
ਉਹ ਤੁਸੀਂ ਮੈਨੂੰ ਹਜੇ ਤਾਂ ਫਿਲਹਾਲ ਅਸੀਂ ਐਪ ਹਜੇ ਲਾਂਚ ਨਹੀਂ ਕੀਤੀ ਹੈ, ਬਹੁਤ ਜਲਦੀ ਐਪ ਵੀ ਲਾਂਚ ਕਰਾਂਗੇ। ਫਿਲਹਾਲ ਤੁਸੀਂ ਮੈਨੂੰ ਹੀ ਕੰਟੈਕਟ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ 99145 81313।
ਕੀ ਮੈਸੇਜ ਦੇਣਾ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਆਪਣਾ ਟਾਈਮ ਤੇ ਚੈੱਕਅਪ ਕਰਵਾਓ। ਅਵੇਅਰਨੈਸ ਹੋਣੀ ਚਾਹੀਦੀ ਹੈ ਦੰਦਾਂ ਦੀ ਬਿਮਾਰੀਆਂ ਬਾਰੇ, ਕਿਉਂਕਿ ਪਹਿਲਾਂ ਹੁੰਦਾ ਸੀ ਦੰਦਾਂ ਦੀਆਂ ਪ੍ਰੋਬਲਮਸ ਇੰਨੀਆਂ ਨਹੀਂ ਹੁੰਦੀਆਂ ਸੀਗੀਆਂ। ਹੁਣ ਵਿਦ ਟਾਈਮ ਡਾਈਟ ਸਾਡੀਆਂ ਬਦਲ ਗਈਆਂ, ਸਾਡੇ ਰੁਝੇਵੇਂ ਬਦਲ ਗਏ ਨੇ, ਸਾਡੀਆਂ ਰੂਟੀਨ ਬਦਲ ਗਈ ਹੈ, ਸਕੇਜੂਲ ਚੇਂਜ ਹੋ ਗਏ ਨੇ, ਉਹਦੇ ਨਾਲ ਸਾਡੀਆਂ ਦੰਦਾਂ ਦੀਆਂ ਬਿਮਾਰੀਆਂ ਵੀ ਬਦਲ ਗਈਆਂ ਨੇ। ਤੇ ਦੰਦਾਂ ਦੀਆਂ ਬਿਮਾਰੀਆਂ ਬਦਲਣ ਦੇ ਨਾਲ ਸਾਨੂੰ ਟਰੀਟਮੈਂਟ ਵੀ ਬਦਲਣੇ ਪੈਣਗੇ। ਸਾਨੂੰ ਮੇਜਰ ਮਤਲਬ ਜਿਹੜੇ ਐਡਵਾਂਸ ਟਰੀਟਮੈਂਟਸ, ਐਡਵਾਂਸ ਟੈਕਨੀਕਸ ਤੇ ਜਾਣਾ ਪਏਗਾ। ਇਸ ਲਈ ਸਾਨੂੰ ਅਵੇਅਰ ਰਹਿਣਾ ਚਾਹੀਦਾ, ਟਾਈਮ ਟਾਈਮ ਚੈੱਕਅਪ ਕਰਵਾਉਂਦੇ ਰਹਿਣਾ ਚਾਹੀਦਾ ਹੈ।
ਸਰ, ਇਹ ਚਾਰਜ ਦੀ ਗੱਲ ਕਰੀਏ ਕਿ ਫ੍ਰੀ ਆਫ ਕਾਸਟ ਹੈ, ਚਾਰਜਿੰਗ ਹੈ?
ਜਿਹੜੀ ਵੈਨ ਹੈ ਸਾਡੀ, ਅਸੀਂ ਬਿਲਕੁਲ ਫ੍ਰੀ ਆਫ ਕਾਸਟ ਇਹਦੇ ਵਿੱਚ ਪ੍ਰੋਪਰ ਇਲਾਜ ਕਰਾਂਗੇ। ਹਾਂਜੀ।
ਦੋਸਤੋ, ਜਿਸ ਤਰ੍ਹਾਂ ਬਾਕੀ ਅੰਗਾਂ ਦੀ ਬਿਮਾਰੀਆਂ ਵਾਸਤੇ ਲੋਕੀ ਜਾਗਰੂਕ, ਦੰਦਾਂ ਬਾਰੇ।